Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਸੂਟ ਤੇ ਕੱਢਾਂਗੇ ਸਿੰਧੀ ਦੀ ਕਢਾਈ, ਉਹਦੇ ਬਾਰੇ ਤੁਹਾਨੂੰ ਆਪਾਂ ਦੱਸਾਂਗੇ। ਤੇ ਇਹ ਨਾ ਆਪਣਾ ਸੂਟ ਹੈਗਾ, ਸੂਟ ਨੂੰ ਆਪਾਂ ਛਪਾ ਲਿਆ ਸੀਗਾ ਤੇ ਟਰੇਸ ਕਰਾ ਲਿਆ ਸੀ ਇਸ ਤਰ੍ਹਾਂ। ਇਹਦੇ ਆਦ ਵਿਚਾਲੇ ਇਹਦੇ ਫਲਾਵਰ ਨੇ ਤੇ ਕਲੀਆਂ ਵਾਲਾ ਡਿਜ਼ਾਈਨ ਪਾਇਆ ਪਾਈ ਕਲੀਆਂ ਪਾਈਆਂ ਗਈਆਂ ਪਵਾਈਆਂ ਗਈਆਂ। ਇਹ ਤੁਹਾਨੂੰ ਸ਼ਾਇਦ ਥੋੜਾ ਜਿਹਾ ਘੱਟ ਦਿੰਦਾ ਹੈਗਾ। ਤੇ ਇਹਦੇ ਨਾਲ ਆਪਾਂ ਥੋੜਾ ਜਿਹਾ ਥੋੜਾ ਜਿਹਾ ਕੁਛ ਤਾਂ ਆਪਾਂ ਕੱਢਿਆ ਹੋਇਆ ਹੈਗਾ, ਉਹ ਤੁਹਾਨੂੰ ਦਿਖਾ ਦਿੰਦੇ ਆਪਾਂ। ਦੇਖੋ ਜੀ, ਬਾਜੂ ਬਾਜੂ ਤੇ ਆਪਾਂ ਕਢਾਈ ਪਹਿਲਾਂ ਤਾਂ ਆਪਾਂ ਜਿਹੜੀ ਸਾਈਡ ਤੇ ਕਲੀ ਆ ਉਹ ਥੋੜੀ ਜਿਹੀ ਕੱਢ ਕੇ ਰੱਖੀ ਹੈਗੀ। ਤੇ ਆਪਾਂ ਆਹ ਵਾਲੀਆਂ ਬਾਹਾਂ ਕੱਢੀਆਂ ਗਈਆਂ, ਦੇਖੋ ਕਿੰਨਾ ਆਪਾਂ ਕਰੀਮ ਦੀ ਯਾਨੀ ਕਿ ਕਰੀਮ ਕਲਰ ਦੀ ਉਹ ਲੈਤੀ ਹੈਗੀ। ਤੇ ਉਹਦੇ ਨਾਲ ਆਪਾਂ ਧਾਗੇ ਨਾਲ ਕੱਢਿਆ ਗਾ, ਐਂਕਰ ਦਾ ਧਾਗਾ ਲੈ ਲਿਆ ਸੀ ਆਪਾਂ। ਇਹ ਗੁੱਟੀਆਂ ਆਉਂਦੀਆਂ ਜਿਹੜੀਆਂ ਐਂਕਰ ਦੀਆਂ, ਪੰਜ ਕੁ ਰੁਪਏ ਦੀ ਇੱਕ ਗੁੱਟੀ ਆ ਜਾਂਦੀ ਹੈਗੀ। ਤੇ ਸੌ ਰੁਪਏ ਦੀ ਐਂਕਰ ਵਾਧੂ ਰਹਿੰਦੀ ਹੈ ਜੀ ਇੱਕ ਸੂਟ ਦੇ ਲਈ। ਉਹਦੇ ਵਿੱਚ ਯਾਨੀ ਕਿ ਪੱਚੀ ਯਾਨੀ ਕਿ ਆ ਜਾਂਦੀਆਂ, ਸੌ ਰੁਪਏ ਦੇ ਵਿੱਚ ਪੱਚੀ ਆ ਜਾਂਦੀਆਂ ਹੈਗੀਆਂ ਐਂਕਰ ਦੀਆਂ ਗੁੱਟੀਆਂ। ਤੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ ਜੇ ਆਪਾਂ ਘਰੇ ਇਹ ਸੂਟ ਨੂੰ ਕੱਢੀਏ। ਤੇ ਆਹ ਆਪਾਂ ਬਾਹਾਂ ਤੇ ਬਾਹਾਂ ਆਪਾਂ ਕੱਢ ਲਈਆਂ। ਤੇ ਆਹ ਆਪਣਾ ਇੱਧਰ ਤੁਹਾਨੂੰ ਦਿਖਾ ਪਹਿਲਾਂ ਵੀ ਦਿਖਾਇਆ ਹੈਗਾ। ਤੇ ਇਹ ਆਪਣਾ ਫਰੰਟ ਵਾਲਾ ਪਾਸਾ ਹੈਗਾ ਤੇ ਆਪਾਂ ਛਪਾ ਰੱਖਿਆ ਹੈਗਾ ਕਲੀਆਂ ਪਾ ਕੇ ਤੇ ਇਸ ਤਰ੍ਹਾਂ। ਤੇ ਇਹ ਆਪਾਂ ਕਢਾਈ ਕਿਵੇਂ ਕੀਤੀ ਹੈ ਇਹ ਤੁਹਾਨੂੰ ਆਪਾਂ ਦੱਸਦੇ ਹਾਂ ਅੱਜ, ਤੇ ਤੁਹਾਨੂੰ ਦਿਖਾਉਣੇ ਹੈਗੇ ਵੀ ਆਪਾਂ ਬਹੁਤ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਵੀ ਇਹ ਕਢਾਈ ਕਿਵੇਂ ਕਰ ਸਕਦੇ ਹੈਗੇ, ਸੂਈ ਦੇ ਨਾਲ ਆਪਾਂ ਕਰਾਂਗੇ। ਤੇ ਵੀਡੀਓ ਨੂੰ ਸਾਰੀ ਫੁੱਲ ਜ਼ਰੂਰ ਵਾਚ ਕਰਿਓ ਜੀ, ਤੇ ਬਹੁਤ ਸੌਖੇ ਤਰੀਕੇ ਨਾਲ ਦੱਸਾਂਗੇ, ਤੁਹਾਨੂੰ ਪੂਰੀ ਸਮਝ ਆਊਗੀ। ਤੁਸੀਂ ਵੀ ਇਹ ਬਹੁਤ ਆਸਾਨੀ ਦੇ ਨਾਲ ਇਹ ਕਢਾਈ ਨੂੰ ਕੱਢ ਸਕੋਗੇ ਘਰੇ।
ਸਾਰਿਆਂ ਤੋਂ ਪਹਿਲਾਂ ਆਪਾਂ ਪਾਵਾਂਗੇ ਛੋਟੀ ਬੂਟੀ, ਤੁਹਾਨੂੰ ਦਿਖਾਉਣੀ ਹੈ ਜੀ। ਇਧਰੋਂ ਤੰਦ ਉਹ ਕਰਕੇ ਆਹ ਦੇਖੋ ਜੀ, ਇਸ ਤਰ੍ਹਾਂ ਪਾ ਲਿਆ, ਇਧਰੋਂ ਕੱਢ ਲਿਆ। ਧਿਆਨ ਨਾਲ ਤੁਸੀਂ ਦੇਖੀ ਜਾਇਓ ਵੀ ਆਪਾਂ ਕਿੱਧਰੋਂ ਸੂਈ ਕਿੱਧਰ ਨੂੰ ਪਾਉਣੀ ਹੈਗੇ। ਆਹ ਦੇਖੋ ਜੀ, ਹੁਣ ਇਧਰੋਂ ਸੂਈ ਆਪਾਂ ਇੱਧਰ ਕਰ ਲੈਣੀ, ਇਸ ਤਰ੍ਹਾਂ ਤੋਪਾ ਭਰ ਲੈਣਾ। ਇਹ ਸਾਰਿਆਂ ਨਾਲ ਪਹਿਲਾਂ ਛੋਟੀ ਬੂਟੀ ਹੈਗੀ ਜਿਹੜੀ ਆਪਾਂ ਪਾ ਰਹੇ ਹੈਗੇ। ਆਹ ਦੇਖੋ ਜੀ, ਇੱਧਰੋਂ ਹੁਣ ਆਪਾਂ ਐ ਕਰ ਲਿਆ। ਬਹੁਤ ਸੌਖਾ ਹੈਗਾ ਇਹ ਕਢਾਈ ਕਰਨੀ, ਤੇ ਸੂਟ ਵੀ ਆਪਣਾ ਬਹੁਤ ਸੋਹਣਾ ਬਣ ਜਾਂਦਾ ਤੇ ਨਾਲੇ ਥੋੜੇ ਟਾਈਮ ਦੇ ਵਿੱਚ ਹੀ ਤਿਆਰ ਹੋ ਜਾਂਦਾ ਇਹ। ਆਹ ਦੇਖੋ ਜੀ, ਤੁਸੀਂ ਹੁਣ ਇੱਥੋਂ ਆਪਾਂ ਸੂਈ ਫਿਰ ਆਪਾਂ ਇਸ ਤਰ੍ਹਾਂ ਕੱਢ ਲਾਂਗੇ। ਤੁਸੀਂ ਦੇਖੀ ਜਾਇਓ ਵੀ ਆਪਾਂ ਕਿੱਦਾਂ ਕੱਢਦੇ ਆਂਗੇ। ਜਿਹੜਾ ਆਪਾਂ ਛਾਪਿਆ ਹੋਇਆ ਉਹਦੇ ਵਿੱਚ ਸਭ ਤੋਂ ਪਹਿਲਾਂ ਛੋਟੀ ਬੂਟੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਪਾਵਾਂਗੇ ਆਪਾਂ, ਇਹ ਪਾਈ ਜਾਂਦੇ ਆਂਗੇ। ਆਹ ਦੇਖੋ ਜੀ, ਇਹਨੂੰ ਸਾਰੀ ਨੂੰ ਆਪਾਂ ਇਸ ਤਰ੍ਹਾਂ ਭਰ ਲਾਂਗੇ। ਆਹ ਦੇਖੋ ਜੀ, ਫਿਰ ਇਧਰੋਂ ਇੱਥੋਂ ਐ ਕਰਕੇ ਭਰ ਲਾਂਗੇ ਜੀ। ਇਸ ਤਰ੍ਹਾਂ ਹੀ ਭਰੀ ਚੱਲਾਂਗੇ ਆਪਾਂ।
ਆ ਦੇਖੀਏ ਜੀ ਤੁਸੀਂ, ਆਪਾਂ ਇੱਥੋਂ ਦੀ ਕੱਢ ਲਿਆ ਦੰਦ, ਕੱਢ ਕੇ ਤੇ ਆਪਾਂ ਇੱਧਰ ਦੀ ਆ ਦੇਖੋ ਜੀ ਟਪਾ ਲਈ। ਤੇ ਇਹਦਾ ਮੇਨ ਰੀਜਨ ਇਹੀ ਹੁੰਦਾ ਵੀ ਆਪਾਂ ਇਹਦੇ ਨੇ ਹੇਠਾਂ ਦੀ ਉਹ ਕਰਨੀ ਹੈ, ਸੂਈ ਪਾਉਣਾ ਗਾ, ਤੇ ਫਿਰ ਵਧੀਆ ਯਾਨੀ ਕਿ ਇਹ ਕਢਾਈ ਹੁੰਦੀ ਹੈਗੀ ਆ। ਦੇਖੋ ਜੀ, ਆਪਾਂ ਹੁਣ ਇੱਥੋਂ ਭਰ ਲਿਆ ਧਾਗਾ, ਭਰ ਕੇ ਤੇ ਹੁਣ ਆਪਾਂ ਇਹ ਇੱਧਰੋਂ ਆਪਾਂ ਬਿੱਥਾ ਹੇਠਾਂ ਦੀ ਫਿਰ ਐਂ ਕੱਢ ਦੇਣੀ ਹੈ ਸੂਈ ਨੂੰ, ਧਾਗੇ ਨੂੰ। ਫਿਰ ਆਪਾਂ ਜਿਵੇਂ ਉਧਰਲੀ ਸਾਈਡ ਪਾ ਲਿਆ, ਫਿਰ ਇੱਧਰਲੀ ਆਪਾਂ ਜਮਾ ਤੁਹਾਨੂੰ ਆਪਾਂ ਕੋਲੋਂ ਵੀ ਦਿਖਾ ਦਿੰਦੇ ਹਾਂ, ਜਮਾ ਨੇੜੇ ਕਰਕੇ। ਆ ਦੇਖੋ ਜੀ, ਵੀ ਇੱਦਾਂ ਆਪਾਂ ਪਾ ਰਹੇ ਹੈਗੇ। ਆ ਦੇਖੋ ਜੀ, ਇਹਦੇ ਨਾ ਹੇਠਾਂ ਹੇਠਾਂ ਦੀ ਆਪਾਂ ਥੋੜਾ ਜਿਹਾ ਹੌਲੀ ਪਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇੱਥੇ ਦੇਖੋ ਜੀ, ਜਿਹੜਾ ਆਪਾਂ ਚੱਕਿਆ ਸੀ ਉਹਨੂੰ ਦੱਬਤਾ ਧਾਗੇ ਨੂੰ, ਤੇ ਜਿਹੜਾ ਦੱਬਿਆ ਹੋਇਆ ਸੀ ਉਹਨੂੰ ਆਪਾਂ ਚੱਕ ਲਿਆ। ਆਹ ਦੇਖੋ ਜੀ, ਇੱਥੋਂ ਫਿਰ ਆਪਾਂ ਇੱਦਾਂ ਇੱਧਰ ਨੂੰ ਪਾ ਕੇ ਇਹਦੇ ਵਿੱਚ ਦੀ ਆਪਾਂ ਫਿਰ ਉਹ ਕਰ ਦੇਣੀ ਹੈ। ਆਹ ਦੇਖੋ, ਇੱਕ ਵਾਰੀ ਉੱਪਰ ਦੀ ਨੀਚੇ ਦੀ। ਤੁਸੀਂ ਵੀਡੀਓ ਸਲੋ ਕਰਕੇ ਵੀ ਦੇਖ ਸਕਦੇ ਹੋਗੇ ਜੇ ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਆਪਾਂ ਥੋੜਾ ਜਿਹਾ ਫਾਸਟ ਪਾਇਆ ਹੈਗਾ, ਵੈਸੇ ਤਾਂ ਆਪਾਂ ਹੌਲੀ ਪਾਉਣੇ ਹੈਗੇ। ਆ ਦੇਖੋ ਜੀ, ਫਿਰ ਆਪਾਂ ਚੱਕ ਇਹਨੂੰ ਉਹ ਕਰ ਲਿਆ, ਚੱਕ ਲਿਆ ਇਹਦੇ ਨਾਲ ਵਾਲਾ ਧਾਗਾ, ਇਹਦੇ ਵਿੱਚ ਦੀ ਆਪਾਂ ਫੇਰ ਇਸ ਤਰ੍ਹਾਂ ਕੱਢ ਦਿੱਤੀ ਸੂਈ।
ਇਹਦੀ ਵਾਰੀ ਤਾਂ ਸੂਈ ਸੇਧ ਦੇ ਦਿੰਦੀ ਹੈ ਵੀ ਕਿੱਦਾਂ।
ਫਿਰ ਤਾਂ ਸੂਈ ਆਪੇ ਆਪ ਸੇਧ ਦੇ ਦਿੰਦੀ ਹੈ ਵੀ ਕਿੱਧਰ ਨੂੰ ਧਾਗਾ ਜਾਣਾ ਹੈ। ਤੁਸੀਂ ਪਾ ਕੇ ਦੇਖਿਓ ਇੱਕ ਵਾਰੀ, ਇਹਨੂੰ ਸ਼ੁਰੂ ਕਰਕੇ ਦੇਖਿਓ ਬੂਟੀ ਨੂੰ। ਆ ਦੇਖੋ ਜੀ, ਇਸ ਤਰ੍ਹਾਂ ਹੀ ਆਪਾਂ ਫਿਰ ਇਹਨੂੰ ਵਿੱਚੋਂ ਭਰ ਲਾਂਗੇ ਬੂਟੀ ਨੂੰ ਸਾਰੀ ਨੂੰ।
ਆ ਦੇਖੋ ਜੀ, ਹੁਣ ਆਪਾਂ ਇੱਧਰਲੀ ਸਾਈਡ ਵੀ ਆਪਾਂ ਉਹ ਕਰ ਲੈਂਦੇ ਹਾਂ, ਇੱਧਰਲੀ ਬੂਟੀ ਵੀ ਭਰ ਲੈਣੀ ਹੈ ਇਸ ਤਰ੍ਹਾਂ, ਜਿਹੜੀਆਂ ਉੱਧਰਲੀਆਂ ਦੋ ਭਰਤੀਆਂ ਆਪਾਂ ਵਿੱਚੋਂ।
ਜਿੱਥੋਂ ਸ਼ੁਰੂ ਹੋਈ ਉੱਥੇ ਖਤਮ ਹੋ।
ਜਿੱਥੋਂ ਇਹ ਬੂਟੀ ਸ਼ੁਰੂ ਹੁੰਦੀ ਹੈ ਉੱਥੋਂ ਹੀ ਇਹ ਖਤਮ ਹੋ ਜਾਂਦੀ ਹੈ। ਹੁਣ ਆਪਾਂ ਇੱਧਰਲੀ ਆ ਵੀ ਬੂਟੀ ਭਰ ਲੈਣੀ, ਤਿੰਨ ਭਰਤੀਆਂ ਆਪਾਂ ਵਿੱਚੋਂ। ਹੁਣ ਫੇਰ ਆਪਾਂ ਇੱਧਰਲਾ ਉਹ ਕਰ ਲੈਂਦੇ ਹਾਂ, ਜਮਾ ਇਹਦੇ ਨੀਚੇ ਹੇਠਾਂ ਧਾਗਾ ਲੈ ਜਾਂਦੇ, ਇਹਨੂੰ ਬੰਦ ਕਰ ਦਿਆਂਗੇ ਜਿਹੜੀ ਬੂਟੀ ਆਪਾਂ ਪਾਈ ਇਹ।
ਬੰਦ ਕਰ।
ਹਾਂਜੀ, ਪਹਿਲਾਂ ਜੀ ਆਪਾਂ ਦੇਖੋ ਜੀ ਉੱਤੋਂ ਦੀ ਇਸ ਤਰ੍ਹਾਂ ਧਾਗਾ ਪਾਉਣਾ, ਜਿਹੜੀ ਆਪਾਂ ਵਿਚਕਾਰ ਲਾਈਨ ਪਾਈ ਹੈਗੀ ਇਹ ਆਪਣੇ ਸੂਟ ਦੇ ਵਿਚਾਲੇ ਕਲੀ ਪਾਉਣੀ ਹੈਗੀ, ਜਿਵੇਂ ਕਲੀਆਂ ਆਪਾਂ ਲੈਸ ਦੇ ਨਾਲ ਪਾ ਲੈਂਦੇ ਹਾਂ ਉੱਦਾਂ ਹੀ ਇਹ ਆਪਾਂ ਕਢਾਈ ਦੇ ਨਾਲ ਪਾਉਣੀ ਹੈ, ਕੱਢਦੇ ਹੈਗੇ। ਆ ਦੇਖੋ ਇੱਧਰੋਂ ਜੀ, ਇੱਧਰੋਂ ਆਪਾਂ ਇੱਧਰ ਉਧਰ ਨੂੰ ਕਰ ਲਿਆ, ਇਹਦੇ ਨਾਲ ਹੇਠਾਂ ਦੀ ਇਸ ਤਰ੍ਹਾਂ ਧਾਗਾ ਕੱਢ ਦੇਣਾ। ਕੱਢ ਕੇ ਫਿਰ ਆਪਾਂ ਉੱਪਰੋਂ ਦੀ ਫਿਰ ਆਪਾਂ ਇਸ ਤਰ੍ਹਾਂ ਉਧਰੋਂ ਐ ਲੈ ਆਉਣਾ ਤੇ ਫਿਰ ਇੱਧਰੋਂ ਆਪਾਂ ਇੱਧਰ ਨੂੰ ਉਹ ਕਰ ਦੇਣਾ। ਆਹ ਦੇਖੋ ਜੀ, ਬਹੁਤ ਸੌਖਾ ਗਾ। ਇਹਦੇ ਹੇਠਾਂ ਦੀ ਆਪਾਂ ਧਾਗੇ ਨੂੰ ਕੱਢ ਦੇਣਾ ਇਸ ਤਰ੍ਹਾਂ। ਆਹ ਦੇਖੋ ਜੀ, ਤੁਹਾਨੂੰ ਆਪਾਂ ਜਮਾ ਲਾਗੇ ਤੋਂ ਦਿਖਾ ਦਿੰਦੇ ਹਾਂ ਜੀ। ਆਹ ਦੇਖੋ, ਹੁਣ ਇੱਧਰੋਂ ਆਪਾਂ ਇਸ ਤਰ੍ਹਾਂ ਦੇਖੋ ਜੀ, ਹੁਣ ਆਪਾਂ ਇਹਨੂੰ ਭਰਾਂਗੇ ਵਿੱਚੋਂ। ਆਹ ਦੇਖੋ ਜੀ, ਹੇਠਾਂ ਦੀ ਧਾਗਾ ਕਰ ਦੇਣਾ ਇਸ ਤਰ੍ਹਾਂ। ਫਿਰ ਆਪਾਂ ਇੱਧਰੋਂ ਇੱਧਰ ਨੂੰ ਉਹ ਕਰ ਲੈਣਾ। ਇੱਕ ਵਾਰੀ ਆਪਾਂ ਉੱਧਰੋਂ ਧਾਗਾ ਦੂਸਰੀ ਸਾਈਡ ਉਹ ਕਰਨ ਭਰਨਾ ਤੇ ਇੱਕ ਵਾਰੀ ਉੱਧਰ ਨੂੰ ਉਹ ਕਰਕੇ ਭਰਨਾ ਇਸ ਤਰ੍ਹਾਂ ਸੂਈ ਨਾਲ। ਫਿਰ ਇਹਦੇ ਇਸ ਤਰ੍ਹਾਂ ਜਦੋਂ ਆਪਾਂ ਨੂੰ ਜਦੋਂ ਪਹਿਲਾਂ ਬਸ ਪਾਉਣਾ ਔਖਾ ਗਾ, ਉਸ ਤੋਂ ਬਾਅਦ ਤਾਂ ਇਹ ਆਟੋਮੈਟਿਕ ਆਪੇ ਸੈਟਿੰਗ ਆ ਜਾਂਦੀ ਸਾਰੀ ਇਹਦੀ ਕਢਾਈ ਦੀ।
ਆ ਦੇਖੋ ਜੀ, ਇਸ ਤਰ੍ਹਾਂ ਹੀ ਵਿੱਚ ਦੀ ਪਾ ਕੇ ਆਪਾਂ ਇਹਨੂੰ ਜਿਹੜੀ ਵਿਚਕਾਰ ਉਹ ਹੈਗੀ ਭਰ ਦੇਣੀ। ਉਹ ਬੂਟੀ ਵੀ ਤੁਹਾਨੂੰ ਆਪਾਂ ਦੱਸਤੀ, ਛੋਟੀ ਬੂਟੀ ਵੀ ਦੱਸਤੀ ਸੀ ਤੇ ਉਹ ਵੀ ਦੱਸਤੀ। ਇੱਕ ਤੁਹਾਨੂੰ ਆਪਾਂ ਵੱਡੀ ਬੂਟੀ ਦੱਸ ਦਾਂਗੇ ਜਿਹੜੀ ਵਿਚਕਾਰ ਪਾਈ ਆਪਾਂ ਕਲੀਆਂ ਦੇ, ਯਾਨੀ ਕਿ ਕਲੀਆਂ ਹੀ ਹੋ ਗਈਆਂ ਇਹ ਆਪਾਂ ਜਿਹੜੀਆਂ ਲੈਸ ਦੇ ਵੀ, ਯਾਨੀ ਕਿ ਆਪਾਂ ਲੈਸ ਨਾਲ ਪਾਉਣੀ ਹੈ, ਤੇ ਇਹ ਹੋ ਗਈਆਂ ਯਾਨੀ ਕਿ ਆਪਾਂ ਵਰਕ ਨਾ ਕਰ ਵੀ, ਯਾਨੀ ਕਿ ਇਹਦੇ ਨਾਲ ਕਢਾਈ ਨਾ ਕਰਤੀਆਂ ਸੂਟ ਦੇ। ਆ ਦੇਖੋ ਜੀ, ਆਪਾਂ ਇਦਾਂ ਹੀ ਭਰੀ ਜਾਣਾ ਤੇ ਇਹਦੇ ਹੇਠਾਂ ਉੱਪਰ ਦੀ ਉਹ ਕਰ ਦੇਣਾ ਇਸ ਤਰ੍ਹਾਂ। ਉਧਰੋਂ ਆਪਾਂ ਹੇਠਾਂ ਧਾਗਾ ਉਹ ਕਰਕੇ ਤੇ ਉੱਪਰ ਨੂੰ ਇਸ ਤਰ੍ਹਾਂ ਭਰ ਲੈਣੀ ਹੈ। ਤੁਹਾਨੂੰ ਆਪਾਂ ਜਮਾ ਲਾਗਿਓਂ ਦੱਸਿਆਗਾ ਇਹ ਨੇੜੇ ਤੋਂ ਵੀ ਤੁਸੀਂ ਦੇਖ ਕੇ ਇਦਾਂ ਪਾ ਸਕਦੇ ਹੋਗੇ। ਕਈ ਵਾਰ ਬੋਲੇ ਤੋਂ ਆਪਾਂ ਨੂੰ ਸਮਝ ਵੀ ਨਹੀਂ ਆਉਂਦੀ ਕਿਸੇ ਨੂੰ ਵੀ ਆਪਾਂ ਕਿੱਦਾਂ ਕਿਹਾਗਾ। ਆ ਦੇਖੋ ਜੀ, ਹੁਣ ਆਪਾਂ
ਇੱਕ ਸਾਈਡ ਜਾਈ ਜਾਣਾ,
ਇੱਕ ਸਾਈਡ ਹੀ ਜਾਣਾਗਾ ਬਸ। ਆ ਦੇਖੋ, ਪਹਿਲਾਂ ਆਪਾਂ ਇੱਕ ਸਾਈਡ ਭਰਾਂਗੇ ਇਹਦੀ। ਆ ਦੇਖੋ, ਇਧਰੋਂ ਆਪਾਂ ਹੇਠਾਂ ਦੀ ਕਰਕੇ ਹੁਣ ਆਪਾਂ ਫਿਰ ਜੀ ਆ ਦੇਖੋ ਜੀ ਤੀਜੀ ਵਾਰ ਆਈ ਜਾਂਦੀ ਹੈਗੇ, ਚੌਥੀ ਵਾਰ, ਤੀਜੀ ਵਾਰ ਆਪਾਂ ਟਪਾ ਲਈ, ਚੌਥੀ ਵਾਰ ਆਉਣਾ ਹੈ ਹੁਣ। ਹੇਠਾਂ ਨੂੰ ਆਪਾਂ ਜਿਹੜੀ ਆਪਣੀ ਉਹ ਰਹਿ ਗਈ ਸਪੇਸ ਉਹਨੂੰ ਭਰੀ ਜਾਂਦੇ ਹੈਗੇ। ਆ ਦੇਖੋ ਜੀ, ਤੇ ਜਿਹੜੇ ਵਿਚਾਲੇ ਤੰਦ ਹੈਗੇ ਉਹ ਆਪਾਂ ਵੀ ਇੱਕ ਨੂੰ ਦੱਬੀ ਜਾਣਾ ਤੇ ਚੱਕੀ ਜਾਣਾ, ਆਪਾਂ ਨੂੰ ਆਪ ਨੂੰ ਖੁਦ ਨੂੰ ਪਤਾ ਚੱਲ ਜਾਂਦਾ ਵੀ ਕਿਹੜਾ ਆਪਾਂ ਦੱਬਣਾ ਤੇ ਕਿਹੜਾ ਤੰਦ ਵਿੱਚ ਚੱਕਣਾ ਗਾ, ਕਿਹੜੇ ਤਾਂ ਹੇਠਾਂ ਦੀ ਸੂਈ ਆਪਾਂ ਉਹ ਕਰਨੀ ਹੈ ਤੇ ਕਿਸ ਦੇ ਉੱਪਰ ਦੀ ਉਹ ਕਰਨੀ ਹੈ, ਇਸ ਤਰ੍ਹਾਂ ਹੀ ਪਤਾ ਚੱਲ ਜਾਂਦਾ। ਆ ਦੇਖੋ ਜੀ, ਇਸ ਤਰ੍ਹਾਂ ਹੀ ਸਾਰੀ ਪੈ ਜਾਂਦੀ ਹੈ। ਦੇਖਣ ਨੂੰ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਡਿਜ਼ਾਈਨ ਬਹੁਤ ਔਖਾ ਗਾ, ਪਰ ਜੇ ਆਪਾਂ ਵੀ ਧਿਆਨ ਨਾਲ ਪਾਈਏ ਸਿੱਖ ਗਏ ਤਾਂ ਇਹਨੂੰ ਬਹੁਤ ਸੌਖਾ ਵੀ ਹੈਗਾ, ਬਹੁਤ ਸੌਖੇ ਤਰੀਕੇ ਨਾਲ ਸਿੱਖ ਲਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੀ ਇਹ ਕੰਪਲੀਟ ਕਰ ਲੈਂਦੇ ਹਾਂ। ਹੁਣ ਫਿਰ ਉਸ ਤੋਂ ਬਾਅਦ ਤੁਹਾਨੂੰ ਆਪਾਂ ਨਾ ਜਿਹੜੀ ਵੱਡਾ ਵੱਡੀ ਬੂਟੀ ਪਾਈ ਹੈ ਵਿਚਕਾਰ ਕਲੀਆਂ ਦੇ ਉਹ ਦੱਸਦੇ ਹੈਗੇ।
ਆਹ ਦੇਖੋ ਜੀ, ਆਪਾਂ ਸ਼ੁਰੂ ਕਰ ਲਈ ਜਿਹੜੀ ਸਭ ਤੋਂ ਵੱਡੀ ਬੂਟੀ ਹੈਗੀ। ਇਹ ਚਾਰ ਬੂਟੀਆਂ ਦਾ ਇੱਕ ਇੱਕ ਬੂਟੀ ਬਣ ਜਾਂਦੀ ਹੈ ਤੇ ਪਰ ਸਾਰੀ ਸਾਰੀ ਦਾ ਜਾਲ ਇਹਦਾ ਇਕੱਠੇ ਹੀ ਪਊਗਾ।
ਇੱਕ ਵੀ ਧਾਗਾ ਮਿਸ ਨਹੀਂ ਹੋਣਾ ਚਾਹੀਦਾ ਵਿੱਚੋਂ ਵੀ ਜਿਹੜਾ ਚੱਕੇ ਬਿਨਾਂ ਆਪਾਂ ਸਿੱਧੀ ਸੂਈ ਲੰਘਾ ਲਈਏ, ਫਿਰ ਬੂਟੀ ਦਾ ਜਾਲ ਸਹੀ ਨਹੀਂ ਪੈਂਦਾ।
ਇੱਕ ਵੀ ਧਾਗਾ ਵੀ ਯਾਨੀ ਕਿ ਮਿਸ ਨਹੀਂ ਹੋਣਾ ਚਾਹੀਦਾ ਆਪਣਾ, ਫਿਰ ਇਹਦਾ ਬੂਟੀ ਦਾ ਜਾਲ ਵਧੀਆ ਪਊਗਾ ਜੀ।
ਬਸ ਮੇਨ ਮਕਸਦ ਹੈ ਆਹ ਧਾਗੇ ਦਾ ਇੱਥੋਂ।
ਹਾਂ, ਫਿਰ ਤੋਂ ਤੁਹਾਨੂੰ ਦੱਸ ਦਿੰਦੇ ਵੀ ਮੇਨ ਮਕਸਦ ਆਹ ਧਾਗੇ ਦਾ ਹੀ ਹੈਗਾ ਜਿਹੜਾ ਆਪਾਂ ਨੀ ਹੇਠਾਂ ਦੇ ਉਹ ਕਰਨਾ ਹੈ। ਆਹ ਦੇਖੋ ਜੀ,
ਆਹ ਇੱਕ ਬੂਟੀ ਤੋਂ ਆਪਾਂ ਹੁਣ ਦੂਜੀ ਬੂਟੀ 'ਚ ਚੱਲੇ ਹਾਂ।
ਹੁਣ ਦੂਜੀ ਬੂਟੀ ਤੇ ਚੱਲਦੇ ਆਪਾਂ।
ਇਹ ਇੰਨੀ ਕੰਪਲੀਟ ਬਾਅਦ 'ਚ ਹੋਊਗੀ, ਇਹ ਸਾਰੀਆਂ ਕੰਪਲੀਟ ਹੋ ਕੇ ਸੂਈ ਨਿਕਲੂਗੀ। ਆਹ ਵੇਖੋ, ਆਹ ਮੇਨ ਮਕਸਦ ਹੈ, ਬਸ ਇਹਦੇ ਹੇਠ ਦੀ ਜਾਣਾ, ਇਹ ਅੜੀ ਪੈਣੀ ਜ਼ਰੂਰੀ ਹੈ। ਜੇ ਇਹ ਅੜੀ ਖਰਾਬ ਹੋ ਗਈ ਫੇਰ ਨਹੀਂ ਉਹ ਜਾਲ, ਉਹ ਪੂਣੀ ਨਹੀਂ ਸਹੀ ਜਾਣੀ, ਜਿਹੜਾ ਆਪਾਂ ਵਿੱਚੋਂ ਭਰਦੇ ਹਾਂ ਉਹ ਨਹੀਂ ਭਰੀ ਜਾਂਦੀ।
ਤੁਸੀਂ ਦੇਖੀ ਵੀ ਜਾਓ ਜੀ ਵੀ ਜਿਵੇਂ ਜੇ ਕਿਵੇਂ ਕਿਵੇਂ ਆਪਾਂ ਪਾਈ ਜਾਂਦੇ ਆ।
ਆਹ ਵੇਖ, ਇੱਥੋਂ ਦੀ ਥੱਲੋਂ ਦੀ ਹੈ, ਇੱਥੋਂ ਹੁਣ ਚੱਕਿਆ ਜਾਊ।
ਇੱਕ ਵਾਰੀ ਥੱਲੇ ਦੀ ਤੇ ਆਪਾਂ ਇੱਕ ਵਾਰੀ ਉੱਪਰ ਦੀ ਉਹ ਕਰ ਲੈਂਦੇ ਆ। ਦੇਖੋ ਜੀ, ਹੁਣ ਉਧਰਲੇ ਸਿਰੇ ਤੋਂ ਆਪਾਂ ਇਸ ਤਰ੍ਹਾਂ ਤੋਪਾ ਭਰ ਲਿਆ।
ਆਹ ਵੇਖ, ਆਹ ਥੱਲੋਂ ਦੀ ਇਹ ਚੱਕੀ, ਆਹ ਉੱਤੋਂ ਦੀ ਹੈ, ਇਹ ਦੱਬੀ ਗਈ,
ਆ ਦੇਖੋ ਜੀ, ਹੁਣ ਆਪ ਨੂੰ ਵੀ ਦਿਸਦੀ ਹੈਗੀ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੱਕ ਇੱਕ ਦੱਬੀ ਗਈ ਤੇ ਇੱਕ ਚੱਕੀ ਗਈ।
ਆਹ ਦੱਬੀ ਗਈ।
ਹੁਣ ਆਪਾਂ ਉਧਰਲੀ ਸਾਈਡ ਆ ਦੇਖੋ ਜੀ ਭਰ ਲਈ ਤੋਪਾ।
ਮੇਨ ਮਕਸਦ ਕੀ ਹੈ ਇਹਦਾ, ਜਦੋਂ ਸਾਰਾ ਜਾਲ ਪੈ ਗਿਆ ਆ ਬੂਟੀ ਦੇ ਥੱਲੋਂ ਵਾਲਾ ਪਾਸਾ ਖੋਲੋ, ਉਹ ਸਹੀ ਦੱਸਿਆ ਜਾਂਦਾ, ਉਹ ਤੋਂ ਪਤਾ ਲੱਗ ਜਾਂਦਾ ਵੀ ਸਾਡਾ ਜਾਲ ਸਹੀ ਪੈ ਗਿਆ। ਆਹ ਥੱਲੋਂ ਦੀ ਆ, ਉੱਤੋਂ ਦੀ। ਦੋ ਕੰਪਲੀਟ ਹੋ ਗਈਆਂ, ਹੁਣ ਆਪਾਂ ਚੱਲੇ ਆਂ ਚੌਥੀ ਬੂਟੀ 'ਚ।
ਇਸ ਤਰ੍ਹਾਂ ਹੀ ਪਾਈ ਜਾਣਾ ਆਪਾਂ। ਦੇਖੋ ਜੀ ਵੀ ਸਹੀ ਆਪਣਾ ਪੂਰਾ ਜਾਲ ਬਣਨਾ ਜ਼ਰੂਰੀ ਹੈਗਾ ਇਹ। ਆਪਾਂ ਇਹ ਚਾਰ ਜਿਹੜੇ ਚਾਰ ਆਪਾਂ ਤੁਹਾਨੂੰ ਦੱਸੇ ਸੀ ਬੂਟੀਆਂ ਦਾ ਜਾਲ ਹੀ ਪਹਿਲਾਂ ਕੰਪਲੀਟ ਕਰਦੇ ਹਾਂ ਪਾਉਣੀ ਇਹਨਾਂ ਤੇ, ਇਹਨਾਂ ਨੂੰ ਬਾਅਦ ਵਿੱਚ ਦੀ ਆਪਾਂ ਭਰਾਂਗੇ ਫਿਰ। ਪਹਿਲਾਂ ਆਪਾਂ ਜਾਲ ਹੀ ਪਾ ਰਹੇ ਹਾਂ।
ਆਪੇ ਆ ਗਿਆ, ਆਪੇ ਪਤਾ ਲੱਗਦਾ ਵੀ ਇਹਨੂੰ ਚੱਕਣਾ, ਇਹਨੂੰ ਦੱਬਣਾ। ਤਿੰਨ ਬੂਟੀਆਂ ਕੰਪਲੀਟ ਹੋ ਗਈਆਂ।
ਆ ਦੇਖੋ ਜੀ, ਆਪਣੀ ਤਿੰਨ ਬੂਟੀਆਂ ਕੰਪਲੀਟ ਹੋ ਗਈਆਂ ਤੇ ਹੁਣ ਆਹ ਚੌਥੀ ਨੂੰ ਆਪਾਂ ਉਹ ਕਰੀ ਜਾਂਦੇ ਆ, ਚੌਥੀ ਦੇ ਜਾਲ ਪਾਈ ਜਾਂਦੇ ਆਂਗੇ। ਤੇ ਇਹਦੇ ਜਦੋਂ ਜਾਲ ਪੈ ਗਿਆ, ਫਿਰ ਆਪਾਂ ਇੱਕ ਵਾਰੀ ਇੱਕ ਵਾਰੀ ਧਾਗੇ ਨੂੰ ਦੱਬ ਕੇ, ਇੱਕ ਵਾਰ ਚੱਕ ਕੇ ਇਹਨੂੰ ਬੂਟੀ ਨੂੰ ਵਿੱਚੋਂ ਭਰ ਲਾਂਗੇ। ਤੇ ਆਪਾਂ ਨੂੰ ਖੁਦ ਨੂੰ ਆਪਾਂ ਨੂੰ ਪਤਾ ਵੀ ਚੱਲ ਜਾਂਦਾ ਵੀ ਕਿਹੜਾ ਦੱਬਣਾ ਤੇ ਕਿਹੜਾ ਚੱਕਣਾ ਗਾ, ਜਦੋਂ ਇਹਦਾ ਇੱਕ ਵਾਰੀ ਜਾਲ ਪੈ ਜਾਂਦਾ ਉਸ ਤੋਂ ਬਾਅਦ। ਤਾਂ ਹੁਣ ਵੀ ਆਪਾਂ ਇੱਕ ਦੱਬਿਆ, ਇੱਕ ਚੱਕਿਆ ਹੈਗਾ।
ਮੇਨ ਮਕਸਦ ਇਹਦਾ ਪਤਾ ਕੀ ਹੈ? ਆਹ ਬੂਟੀ ਦੀ ਆਹ ਚੀਜ਼ ਸਾਰੀ ਐਂ ਵਿਚਾਲੋਂ ਇਹ ਪੰਜਾਂ ਬੂਟੀਆਂ ਵਾਲੀ ਦੱਸ ਦਿੰਦੀ ਹੈ ਵੀ ਜਾਲ ਜਮਾ ਸਹੀ ਪਿਆ। ਜੇ ਇਹਨਾਂ ਚੀਜ਼ਾਂ 'ਚ ਫਰਕ ਹੈ, ਫਿਰ ਆਪਣਾ ਜਾਲ ਸਹੀ ਨਹੀਂ ਹੈਗਾ। ਜੇ ਇਹ ਚੀਜ਼ਾਂ ਇਸ ਲੋਟ ਸਹੀ ਨੇ, ਫਿਰ ਆਪਣਾ ਜਾਲ ਸਹੀ ਹੈ।
ਤੁਸੀਂ ਇਹ ਦੇਖਿਆ ਹੋਣਾ ਜੀ ਧਿਆਨ ਨਾਲ ਵੀ ਹੇਠਾਂ ਤੋਂ ਜਮਾ ਆਪਣਾ ਇੱਕੋ ਜਿਹਾ ਆਇਆ ਇਹ। ਜੇ ਹੇਠਾਂ ਥੋੜਾ ਜਿਹਾ ਫਰਕ ਰਹਿ ਜੇ, ਆਪਾਂ ਨੂੰ ਆਟੋਮੈਟਿਕ ਪਤਾ ਚੱਲ ਜਾਂਦਾ ਵੀ ਆਪਣੀ ਬੂਟੀ ਸਹੀ ਨਹੀਂ ਪਈ ਹੈਗੀ ਇਹ। ਹੁਣ ਆਪਾਂ ਇਹਨੂੰ ਭਰਾਂਗੇ ਵਿੱਚੋਂ।
ਬਸ ਜਿੱਥੋਂ ਸ਼ੁਰੂ ਹੋਈ ਹੈ ਉੱਥੇ ਆ ਕੇ ਜਾਲ ਦਾ ਧਾਗਾ ਖਤਮ ਹੁੰਦਾ ਹੈ। ਜਦੋਂ ਭਰਨ ਲੱਗਦੇ ਆ, ਉੱਥੋਂ ਹੀ ਸ਼ੁਰੂ ਹੋ ਕੇ ਉੱਥੇ ਆ ਕੇ ਐਂਡ ਦੂਜੀ ਬੂਟੀ ਦਾ ਹੁੰਦਾ ਭਰਨ ਵੇਲੇ, ਕਿਤੇ ਹੋਰ ਜਾ ਕੇ ਪੂਰੀ ਨਹੀਂ ਹੁੰਦੀ, ਉੱਥੇ ਆ ਕੇ ਧਾਗਾ ਖਤਮ ਹੁੰਦਾ ਹੈ।
ਆਹ ਦੇਖੋ, ਜਿੱਦਾਂ ਆਪਾਂ ਭਰੀ ਚੱਲਾਂਗੇ ਇਹਨੂੰ ਹੁਣ ਸਾਰੀਆਂ ਬੂਟੀਆਂ ਨੂੰ, ਜਿਵੇਂ ਆਪਾਂ ਪਹਿਲਾਂ ਉਹ ਬੂਟੀਆਂ ਭਰੀਆਂ ਸੀ ਛੋਟੀਆਂ, ਉਦਾਂ ਹੀ ਹੁਣ ਇਹ ਭਰੀਆਂ ਜਾਣਗੀਆਂ ਵਿੱਚੋਂ। ਆਹ ਦੇਖੋ ਜੀ, ਇੱਦਾਂ ਹੀ ਭਰ ਲਾਂਗੇ ਆਪਾਂ ਸਾਰੀ ਨੂੰ। ਤੁਹਾਨੂੰ ਇੱਕ ਬੂਟੀ ਭਰ ਕੇ ਦਿਖਾ ਦਿੰਨੀ ਹੈ, ਦੂਜੀਆਂ ਤੁਸੀਂ ਆ ਦੇਖੋ ਜੀ, ਦੇਖਣ ਨੂੰ ਤਾਂ ਆਪਣੀ ਇਹ ਚਾਰ ਬੂਟੀਆਂ ਲੱਗਦੀਆਂ ਗੀਆਂ, ਪਰ ਚਾਰ ਨਹੀਂ ਹੈਗੀਆਂ, ਇਹ ਪੰਜ ਨੇ। ਇੱਕ ਇਹਨਾਂ ਦੇ ਵਿਚਕਾਰ ਹੋ ਜਾਂਦੀ ਹੈ ਤੇ ਚਾਰ ਇਹਨਾਂ ਦੇ ਜਮਾ ਉੱਪਰ ਸਿਰੇ ਤੇ ਹੋ ਜਾਂਦੀਆਂ ਨੇ। ਤੇ ਪਹਿਲਾਂ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਭਰ ਲਈਏ, ਇੱਕ ਧਾਗੇ ਨੂੰ ਚੱਕ ਕੇ ਤੇ ਦੱਬ ਕੇ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਸਾਰੀ ਬੂਟੀ ਪਾ ਕੇ ਹੁਣ ਦਿਖਾਉਣੇ ਅੱਗੇ। ਨਹੀਂ ਵੀਡੀਓ ਜ਼ਿਆਦਾ ਲੰਬੀ ਹੁੰਦੀ ਹੈਗੀ ਜੇ ਤੁਸੀਂ ਤੁਹਾਨੂੰ ਸਾਰਾ ਆਪਾਂ ਦੱਸ ਉਹ ਦਿਖਾਉਣੀ ਆ ਤਾਂ। ਤੇ ਫਿਰ ਦਿਖਾਉਣੇ ਤੁਹਾਨੂੰ ਅੱਗੇ ਸਾਰਾ ਆਪਣਾ ਪਾ ਕੇ ਨਾ, ਤੇ ਫਿਰ ਤੁਹਾਨੂੰ ਦਿਖਾਉਣੇ ਵੀ ਕਿਵੇਂ ਬੂਟੀਆਂ ਪੰਜ ਬਣ ਜਾਂਦੀਆਂ ਗੀਆਂ। ਆਹ ਦੇਖੋ ਜੀ, ਆਪਾਂ ਸਾਰੀ ਇਹ ਬੂਟੀ ਭਰ ਲਈ ਤੇ ਤੁਸੀਂ ਧਿਆਨ ਨਾਲ ਦੇਖੋ ਇਹ ਵੀ ਆਪਣੀਆਂ ਦੇਖੋ ਸਾਈਡਾਂ ਤੇ ਹੋ ਗਈਆਂ ਚਾਰ ਬੂਟੀਆਂ ਤੇ ਵਿਚਾਲੇ ਹੋ ਗਈ ਆਹ ਪੰਜ ਬੂਟੀ। ਆਹ ਦੇਖੋ ਜੀ, ਵੈਸੇ ਇਹ ਪੰਜ ਬੂਟੀਆਂ ਬਣ ਜਾਂਦੀਆਂ ਨੇ। ਤੇ ਆ ਦੇਖੋ, ਧਿਆਨ ਨਾਲ ਦੇਖੋ ਤੁਸੀਂ। ਤੇ ਦੇਖੋ ਇਦਾਂ ਆਪਾਂ ਕੱਢ ਕਢਾਈ ਕਰੀਏ ਜਦੋਂ ਪੂਰੀ ਫਿਨਿਸ਼ਿੰਗ ਦੇ ਨਾਲ ਵਧੀਆ, ਦੇਖੋ ਕਿੰਨੀ ਸੋਹਣੀ ਨਿਕਲੀ ਹੈ ਤੇ ਸੂਟ ਵੀ ਆਪਣਾ ਪੂਰਾ ਸੋਹਣਾ ਬਣ ਜਾਂਦਾ। ਜਦੋਂ ਪੂਰਾ ਸੂਟ ਬਣ ਗਿਆ, ਵੈਸੇ ਤੁਹਾਡੇ ਨਾਲ ਉਹਦੇ ਨਾਲ ਉਹਦੀ ਆਪਾਂ ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਧੰਨਵਾਦ ਜੀ ਆਪਣੇ ਫੁੱਲ ਵੀਡੀਓ ਵਾਚ ਕਰਨ ਲਈ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਕਰਿਓ, ਜਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ। ਤੇ ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਆਪਾਂ ਡਿਜ਼ਾਈਨ ਦੀਆਂ ਵੀਡੀਓ ਪਾਈਆਂ ਹੋਈਆਂ ਗੀਆਂ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਤੇ thank you ਜੀ, ਬਾਏ ਬਾਏ।